ਆ ਮਿੰਟੂ ਜੀ, ਜਿਵੇਂ ਜਿਵੇਂ ਦੋ ਹਜ਼ਾਰ ਸਤਾਈ ਨੇੜੇ ਆ ਰਿਹਾ, ਜਿਵੇਂ ਜਿਵੇਂ ਚੋਣਾਂ ਨੇੜੇ ਆ ਰਹੀਆਂ ਤੇ ਪਾਰਟੀਆਂ ਵੀ ਸਰਗਰਮ ਨੇ, ਪਾਰਟੀਆਂ ਨਾਲ ਜੁੜੇ ਨੇਤਾ ਆਗੂ ਤੇ ਜਿਹੜੇ ਨਾਲ ਵਰਕਰ ਨੇ ਸਾਰੇ ਸਰਗਰਮ ਨੇ। ਉਹਨਾਂ 'ਚੋਂ ਰੈਲੀਆਂ ਵਾਲਾ ਦੌਰ ਵੀ ਸ਼ੁਰੂ ਹੋਣ ਹੀ ਲੱਗਾ ਹੈ ਤੇ ਕਹਿੰਦੇ ਕਿ ਆਮ ਆਦਮੀ ਪਾਰਟੀ ਦੀ ਰੈਲੀ ਸੀ ਝਬਾਲ ਦੇ ਵਿੱਚ, ਤੇ ਜਦੋਂ ਬੱਸ 'ਤੇ ਚੜ੍ਹ ਕੇ ਇਹਨਾਂ ਦੇ ਵਰਕਰ ਚੱਲਣ ਲੱਗੇ ਤੇ ਪਿੰਡ ਦੇ ਕੁਝ ਬੰਦਿਆਂ ਨੇ ਉਹਨਾਂ 'ਤੇ ਹਮਲਾ ਕਰਤਾ, ਇੱਟਾਂ ਰੋੜੇ ਚਲਾਏ, ਇੱਥੋਂ ਤੱਕ ਕਿ ਗੋਲੀ ਵੀ ਚੱਲ ਗਈ ਤੇ ਕੁਝ ਲੋਕ ਜ਼ਖਮੀ ਵੀ ਹੋਏ ਨੇ। ਇਹ ਸ਼ੁਰੂਆਤ ਹੀ ਰੈਲੀਆਂ ਦੀ ਇਸ ਤਰ੍ਹਾਂ?
ਨਹੀਂ, ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਵੀਹ ਸੌ ਸਤਾਈ ਵਾਸਤੇ ਨਹੀਂ, ਇਹ ਤੇ ਜ਼ਿਮਨੀ ਚੋਣ ਵਾਸਤੇ ਸਾਰਾ ਕੁਝ ਹੋ ਰਿਹਾ ਨਾ ਉੱਥੇ ਤਰਨ ਤਾਰਨ।
ਜੀ, ਉਹ ਚੋਣਾਂ ਨਾਲ ਜੁੜੇ ਹੀ ਹੈ, ਕਹਿ ਲਓ ਕਿ ਸਰਗਰਮੀਆਂ ਸ਼ੁਰੂ ਨੇ ਇੱਕ ਤਰ੍ਹਾਂ ਨਾਲ।
ਹਾਂਜੀ ਹਾਂਜੀ ਬਿਲਕੁਲ, ਪਰ ਇਹ ਤਰਨ ਤਾਰਨ ਜ਼ਿਮਨੀ ਚੋਣ ਵਾਸਤੇ ਕਹਿ ਲਓ ਕਿ ਗਹਿ ਗੱਚ ਮੁਕਾਬਲਾ ਸਟਾਰਟ ਹੋ ਗਿਆ।
ਜੀ।
ਅੱਛਾ, ਇਹ ਮੂਸੇ ਪਿੰਡ ਦੀ ਘਟਨਾ, ਹੁਣ ਮੈਨੂੰ ਨਹੀਂ ਪਤਾ ਪਹਿਲ ਕਿਹਨੇ ਕੀਤੀ ਹੈ, ਦੁੱਜ ਕਿਹਦੀ ਹੈ, ਕਿਹਦੇ ਕਿੰਨੇ ਜ਼ਖਮੀ ਹੈ। ਇੱਕ ਮੈਂ ਫੋਟੋ ਦੇਖ ਰਿਹਾ ਸੀਗਾ ਜਿਹਦੇ ਵਿੱਚ ਕੋਈ ਸੀਰੀਅਸ ਨੌਜਵਾਨ ਜਿਹੜਾ ਉਹ ਪਿਆ ਹਸਪਤਾਲ ਦੇ ਵਿੱਚ।
ਜੀ।
ਚਲੋ, ਜਿਸ ਮਰਜ਼ੀ ਧਿਰ ਦਾ ਇਹ ਜ਼ਖਮੀ ਹੋਇਆ ਜਾਂ ਜ਼ਖਮੀ ਹੋਇਆ, ਮਾੜੀ ਗੱਲ ਆ, ਪਰ ਤੁਸੀਂ ਉਸ ਵੀਡੀਓ ਨੂੰ, ਜੋ ਫਾਇਰਿੰਗ ਦੀ ਘਟਨਾ ਵਾਲੀ ਵੀਡੀਓ ਆ, ਉਸ ਨੂੰ ਗੌਰ ਨਾਲ ਵੇਖੋ।
ਹੂੰ।
ਪਹਿਲੀ ਗੱਲ ਤੇ ਇਹ ਕਿ ਉਹ ਇੱਕ ਪਿੰਡ ਦੀ ਘਟਨਾ ਹੈ, ਮੂਸੇ ਦੀ ਹੈ।
ਜੀ ਜੀ।
ਹੁਣ ਉਸ ਪਿੰਡ ਦੇ ਵਿੱਚ ਤੁਸੀਂ ਵੇਖੋ ਕਿ ਜਿੱਦਾਂ ਸੱਥ ਹੁੰਦੀ ਹੈ ਜਾਂ ਬੱਸ ਅੱਡਾ ਹੁੰਦਾ ਹੈ, ਐਸੀ ਇੱਕ ਜਗ੍ਹਾ ਹੈ, ਆਮ ਪਬਲਿਕ ਆ, ਤੇ ਉੱਥੇ ਉਹ ਦੋ ਧਿਰਾਂ ਜਿਹੜੀਆਂ ਫੈਰੋ ਫੈਰੀ ਹੋਣ ਡਈਆਂ।
ਜੀ। ਹੂੰ।
ਕਸੂਰ ਕਿਸ ਦਾ ਕਿਸ ਦਾ ਨਹੀਂ ਹੈ, ਅਸੀਂ ਮਤਲਬ ਕਿ ਕਿਉਂਕਿ ਹੁਣ ਤੋਂ ਚੰਦ ਮਿੰਟ ਦੀ ਪਹਿਲਾਂ ਦੀ ਖਬਰ ਆ, ਅਸੀਂ ਕੋਈ ਨਿਚੋੜ ਨਹੀਂ ਕੱਢਦੇ, ਪਤਾ ਨਹੀਂ ਕਿਸ ਦੀ ਪਹਿਲ ਆ ਕਿਸ ਦੀ ਦੂਜਾ, ਮੈਂ ਵਾਰ-ਵਾਰ ਇਹ ਗੱਲ ਕਹਿ ਦਿਆਂ।
ਜੀ। ਹੂੰ। ਜੀ।
ਪਰ ਤੁਸੀਂ ਇਹ ਵੇਖੋ ਕਿ ਐਡੀ ਗਹਿ ਗੱਚ ਲੜਾਈ ਜਿਹੜੀ ਆ, ਅਗਨ ਸ਼ਸਤਰ ਜਿਹਦੇ 'ਚ ਵਰਤੇ ਜਾ ਰਹੇ ਨੇ, ਬਰੂਦ ਜਿਹਦੇ 'ਚੋਂ ਨਿਕਲ ਰਿਹਾ, ਠਾਹ ਠਾਹ ਹੋ ਰਹੀ ਆ, ਇਹ ਕੋਈ ਮੂੰਹ ਨਾਲ ਠਾਹ ਠਾਹ ਨਹੀਂ ਹੈ, ਇਹ ਬੈਰਲਾਂ ਦੇ ਵਿੱਚੋਂ ਅੱਗ ਨਿਕਲ ਰਹੀ ਹੈ ਜੀ।
ਹੂੰ। ਜੀ। ਜਾਨਲੇਵਾ, ਬਿਲਕੁਲ। ਜੀ।
ਤਾਂ ਗੱਲ ਇਹ ਹੈ ਕਿ ਆਮ ਬੰਦੇ ਵੇਖੋ ਕਿਵੇਂ ਭੱਜਾ ਨਸੀ ਕਰਦੇ ਪਏ ਨੇ ਉੱਥੇ। ਨੁਕਸਾਨ ਬਹੁਤ ਵੱਡਾ ਵੀ ਹੋ ਸਕਦਾ ਸੀ, ਜੇ ਬੱਸ ਦੇ ਵਿੱਚ ਬੈਠਿਆਂ ਦਾ ਕੋਈ ਨੁਕਸਾਨ ਹੋ ਜਾਂਦਾ ਤਾਂ ਤਦ ਵੀ ਬਹੁਤ ਮਾੜੀ ਗੱਲ ਸੀ।
ਬਿਲਕੁਲ।
ਸਮਝਣ ਦੇ ਵਿੱਚ ਜਿੰਨੀ ਕੁ ਗੱਲ ਆਈ ਹੈ ਕਿ ਦੋ ਧਿਰਾਂ ਆਪੋ ਵਿੱਚ ਦੀ ਟਕਰਾਈਆਂ, ਇਹਦਾ ਮਤਲਬ ਹੈ ਕਿ ਸਿਆਸੀ ਧਿਰਾਂ ਨੇ, ਹੋਰ ਕੀ ਆ।
ਜੀ।
ਇਹ ਕੋਈ ਫੁੱਟਬਾਲ ਦਾ ਮੈਚ ਤੇ ਚੱਲ ਨਹੀਂ ਰਿਹਾ ਉੱਥੇ ਕਿ ਦੋ ਕਲੱਬ ਦੇ ਸਮਰਥਕ ਜਿਹੜੇ ਉਹ ਲੜ ਪਏ ਜਾਂ ਦੋ ਕਲੱਬਾਂ ਦੇ ਜਿਹੜੇ ਖਿਡਾਰੀ ਆਪਸ ਦੇ ਵਿੱਚ ਲੜ ਪਏ।
ਬਿਲਕੁਲ।
ਸਿਆਸੀ ਧੜੇਬੰਦੀ ਆ।
ਬਿਲਕੁਲ ਜੀ।
ਮਾਝੇ ਦੇ ਵਿੱਚ ਇਸ ਤਰ੍ਹਾਂ ਦੀਆਂ ਸਿਆਸੀ ਦੁਸ਼ਮਣੀਆਂ ਬਹੁਤ ਨੇ। ਜਿਹੜਾ ਥਾਣੇਦਾਰ ਮਰਿਆ ਸੀਗਾ ਇੱਕ ਫਾਇਰਿੰਗ ਦੀ ਘਟਨਾ ਦੇ ਵਿੱਚ ਖਡੂਰ ਸਾਹਿਬ ਹਲਕੇ ਦੇ ਵਿੱਚ, ਤਾਂ ਉਹ ਵੀ ਤੇ ਸਿਆਸੀ ਦੁਸ਼ਮਣੀ ਸੀ ਦੋ ਧੜਿਆਂ ਦੀ।
ਜੀ।
ਇਧਰੋਂ ਹੁਣ ਦੋ ਯਾਨੀ ਧੜੇ ਕਿਹੜੇ ਹੋ ਗਏ, ਇੱਕ ਮੌਜੂਦਾ ਹੋਏਗਾ ਯਾਨੀ ਜਿਹੜਾ ਸੱਤਾਧਾਰੀਆਂ ਦਾ ਉਹ ਪੰਚਾਇਤ ਧੜਾ, ਤੇ ਇੱਕ ਦੂਜਾ ਆਪੋਜ਼ਿਟ।
ਜੀ, ਬਿਲਕੁਲ।
ਤਾਂ ਗੱਲ ਅਸਲ ਦੇ ਵਿੱਚ ਇਹ ਆ ਕਿ ਸਾਡੀਆਂ ਇਹ ਜਿਹੜੀਆਂ ਸਿਆਸੀ ਦੁਸ਼ਮਣੀਆਂ ਜਿਹੜੀਆਂ ਨੇ ਨਾ, ਉਹ ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਫੈਲ ਰਹੀਆਂ,
ਹੂੰ।
ਇਹ ਇਹ ਜਿਸ ਤਰ੍ਹਾਂ ਫੈਲੀਆਂ ਨੇ, ਇਹ ਕਤਲੋਗਾਰਤ ਆਮ ਹੋਏਗੀ ਗਾ। ਤੁਸੀਂ ਦੇਖਣਾ ਵੀਹ ਸੌ ਸਤਾਈ ਚ ਕੀ ਬਣਦਾ।
ਜੀ।
ਪੰਜ ਛੇ ਕਤਲ ਤੇ ਸਾਡੇ ਵੱਟ ਤੇ ਪਏ ਹੁੰਦੇ ਆ। ਤੇ ਆਹ ਜ਼ਿਮਨੀ ਚੋਣ ਵੀ, ਮਾਝੇ ਦੀ ਜ਼ਿਮਨੀ ਚੋਣ, ਮੈਂ ਤੁਹਾਨੂੰ ਕਹਿੰਦਾ ਹੁੰਦਾ ਸਾਂ ਨਾ ਕਿ ਮਾਝੇ ਦੀ ਜ਼ਿਮਨੀ ਚੋਣ ਵੱਖਰੀ ਕਿਸਮ ਦੀ ਹੋਏਗੀ। ਆਹ ਲਓ ਚੱਕੋ, ਇਹ ਤਾਂ ਪਹਿਲਾਂ ਹੀ ਕੰਮ ਚੱਲ ਪਿਆ।
ਜੀ। ਆ ਸ਼ੁਰੂਆਤ ਵੇਖੋ, ਬਿਲਕੁਲ।
ਦੂਜੀ ਗੱਲ ਕਿ ਤੁਸੀਂ ਇਹ ਵੇਖੋ ਕਿ ਹੁਣ ਵੱਡੀ ਖਬਰ ਇਹ ਆ ਗਈ ਕਿ ਬਈ ਹਰਮੀਤ ਸੰਧੂ ਨੂੰ ਇਹਨਾਂ ਨੇ ਉਮੀਦਵਾਰ ਐਲਾਨ ਦਿੱਤਾ।
ਜੀ।
ਉਹ ਜਗਜ਼ਾਹਰ ਸੀ, ਮੈਂ ਤੁਹਾਨੂੰ ਦੱਸ ਦਿੱਤਾ ਸੀਗਾ ਕਿ ਕਿਵੇਂ ਡੀਐਸਪੀ ਮੰਗਿਆ ਗਿਆ, ਕਿਵੇਂ ਤਿੰਨ ਚਾਰ ਥਾਣਿਆਂ ਦੇ ਥਾਣੇਦਾਰ ਮੰਗੇ ਗਏ, ਉਹ ਸਾਰਾ ਕੁਝ ਸੀ, ਕਿਵੇਂ ਇਹਨਾਂ ਨੂੰ ਚੰਡੀਗੜ੍ਹ ਬੁਲਾਇਆ ਗਿਆ, ਕਿਵੇਂ ਜਹਾਜ਼ ਭੇਜਿਆ ਗਿਆ, ਬੜੇ ਚਰਚੇ ਨੇ।
ਹੂੰ। ਜੀ। ਹੂੰ।
ਉਹ ਸਾਫ਼ ਸੀ ਸਰ ਕਿ ਪਾਰਟੀ ਦੇ ਵਿੱਚ ਕੋ ਕਿਤੇ ਬਗਾਵਤੀ ਸੁਰਾਂ ਨਾ ਉੱਠਣ, ਕਿਤੇ ਭੰਬੱਕੜ ਵਿਚਾਰੇ ਜਿਹੜੇ ਆ ਉਹ ਕਿਸੇ ਹੋਰ ਦੀਵੇ ਦੀ ਰੋਸ਼ਨੀ ਨੂੰ ਨਾ ਹੋ ਜਾਣ।
ਜੀ। ਜੀ।
ਉਹਨਾਂ ਦਾ ਧਰਵਾਸ ਜਿਹਾ ਬੰਨਿਆ ਸੀਗਾ ਕਿ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅਖੀਰ ਇਹ ਹੀ ਹੋਣਾ ਸੀਗਾ, ਇਹੀ ਹੋਣਾ ਸੀਗਾ।
ਹੂੰ। ਪਹਿਲੇ ਦਿਨ ਤੋਂ, ਕਿਉਂਕਿ ਦੂਸਰੇ ਵੀ ਰੌਲਾ ਪਾਉਣ ਲੱਗ ਗਏ ਸੀ, ਸੰਕੇਤ ਜੇ ਆਉਣ ਲੱਗ ਗਏ ਸੀ, ਸ਼ੁਰੂ ਤੋਂ ਹੀ ਆਉਣ ਲੱਗ ਗਿਆ ਸੀ ਇਹ ਕੰਮ ਕਿ ਹੋਣਾ ਇਸ ਤਰ੍ਹਾਂ।
ਹਾਂ, ਸਹੀ ਹੈ ਜੀ, ਸੰਕੇਤ ਤਾਂ ਆਉਣੇ ਸ਼ੁਰੂ ਹੋ ਜਾਂਦੇ ਆ। ਉਹ ਰਾਜ ਬਰਾੜ ਨੇ ਗਾਣਾ ਗਾਇਆ ਸੀਗਾ, ਅਸੀਂ ਰਹਿ ਗਏ ਭਾਅ ਪੁੱਛਦੇ, ਮੌਜਾਂ ਲੁੱਟ ਗਏ ਮੁਰੱਬਿਆਂ ਵਾਲੇ। ਮੈਂ ਕਿਹਾ ਤੁਹਾਡੇ ਲਈ ਗੀਤ ਪੇਸ਼ ਆ
ਹੂੰ। ਜੀ।
ਕਿ ਮੌਜਾਂ ਲੁੱਟ ਗਏ ਨੀਲੀਆਂ ਵਾਲੇ। ਨੀਲੀਆਂ ਫਿਲਮਾਂ ਨਹੀਂ, ਉਹ ਨਹੀਂ ਮੈਂ ਕਹਿ ਰਿਹਾ, ਨੀਲੀਆਂ ਪੱਗਾਂ ਵਾਲੇ, ਮੌਜਾਂ ਲੁੱਟ ਗਏ ਨੀਲੀਆਂ ਵਾਲੇ, ਤੁਸੀਂ ਰਹਿ ਗਏ ਝਾੜੂ ਚੁੱਕਦੇ।
ਹੂੰ। ਜੀ। ਪੱਕਾ। ਹੂੰ।
ਤੁਹਾਡੀ ਹਾਲਤ ਇਹ ਹੋ ਗਈ ਆ ਕਿ ਲਗਭਗ ਚਾਰ ਸਾਲ ਰਾਜ ਕਰਕੇ ਵੀ ਤੁਹਾਡੇ ਵਿੱਚੋਂ ਕੋਈ ਬੰਦਾ ਨਹੀਂ ਲੀਡਰ ਬਣ ਸਕਿਆ।
ਜੀ।
ਲੀਡਰ ਹਾਲੇ ਵੀ ਇੰਪੋਰਟ ਕਰਨੇ ਪੈ ਰਹੇ ਨੇ।
ਹਾਂ, ਬਾਹਰੋਂ ਆਉਂਦੇ ਨੇ, ਫਿਰ ਟਿਕਟ ਮਿਲ ਜਾਂਦੀ।
ਹਾਂਜੀ, ਇੰਪੋਰਟ ਕਰਨੇ ਪੈ ਰਹੇ ਨੇ ਕਿ ਉਹ ਆਉਂਦੇ ਆ, ਟਿਕਟ ਲੈ ਕੇ ਆਓ ਜਾਂਦੇ ਆਓ ਜਾਂਦੇ ਆ, ਜਿਵੇਂ ਸੰਦੀਪ ਲੱਲੀਆ ਹੋਰੀ ਨੰਬਰ ਲੈ ਜਾਂਦੇ ਸਨ।
ਹੂੰ।
ਤਾਂ ਗੱਲ ਇਹ ਹੈ ਕਿ ਭਾਈ ਹੁਣ ਆਹ ਜਿਸ ਤਰ੍ਹਾਂ ਦੀ ਹਾਲਤ ਬਣੀ ਪਈ ਆ, ਇਹਨੂੰ ਵੀ ਛੱਡ ਦਿਓ। ਲੜਾਈ ਤੇ ਜਿਹੜੀ ਆ ਦਲ ਬਦਲੀ ਆ, ਇਹ ਤੇ ਖੇਡ ਚੱਲਦੀ ਆ।
ਜੀ।
ਹੁਣ ਇੱਕ ਚੀਜ਼ ਹੋਰ ਵੇਖੋ ਕਿ ਜਿੱਥੇ ਫਾਇਰਿੰਗ ਦੀ ਘਟਨਾ ਹੋਈ ਉੱਥੇ ਤੇ ਖਲੋਤੀ ਹੈ ਸਰਕਾਰੀ ਬੱਸ।
ਹੂੰ।
ਅੱਗੇ ਤੇ ਸੁਣਦੇ ਨਾ, ਇਹ ਗਲੀ ਸਰਕਾਰੀ ਹੈ, ਸਾਨੂੰ ਰੋਕ ਨਹੀਂ ਸਕਦੀ ਤੂੰ।
ਜੀ।
ਇੱਥੇ ਬੱਸ ਸਰਕਾਰੀ ਹੈ ਸਰ।
ਬੱਸ ਸਰਕਾਰੀ ਹੈ, ਪੀ ਆਰ ਟੀ ਸੀ ਦੀ ਬੱਸ।
ਮੇਰੇ ਕੋਲ ਲਿਸਟ ਹੈ ਬਕਾਇਦਾ, ਮੈਂ ਡਾਕੂਮੈਂਟ ਹਾਸਲ ਕੀਤਾ ਹੈ ਜਿਹਦੇ ਵਿੱਚ ਬੱਸਾਂ ਦੇ ਨੰਬਰ, ਡਰਾਈਵਰਾਂ ਦੇ ਨਾਮ ਤੇ ਮੋਬਾਈਲ ਨੰਬਰ ਆ ਕਿ ਤੁਸੀਂ ਰੈਲੀ ਤੇ ਜਾਣਾ ਹੈ, ਡਿਊਟੀ ਲੱਗੀ ਹੈ।
ਜੀ। ਹੂੰ।
ਸਰ, ਐਦੋਂ ਵੱਡੀ ਸਿਆਸੀ ਤੌਰ ਤੇ ਸਾਡੇ ਨਾਲ ਬਈ ਠੱਗੀ ਕੀ ਹੋਏਗੀ, ਇਹਨੂੰ ਮੈਂ ਠੱਗੀ ਕਹਾਂਗਾ ਕਿ ਸਮਾਗਮ ਸਰਕਾਰੀ ਐਲਾਨ ਦਿੱਤਾ, ਇਹ ਸਮਾਗਮ ਸਰਕਾਰੀ ਹੈ, ਸਾਨੂੰ ਰੋਕ ਨਹੀਂ ਸਕਦੀ ਤੂੰ।
ਜੀ। ਹੂੰ। ਆਹੋ ਜੀ।
ਤੇ ਗੱਲ ਇਹ ਆ ਕਿ ਚੋਣ ਬਿਗਲ ਵੱਜਿਆ, ਉਮੀਦਵਾਰ ਤੁਸੀਂ ਆਪ ਦਾ ਐਲਾਨ ਰਹੇ ਹੋ, ਸਮਾਗਮ ਸਰਕਾਰੀ ਹੈ, ਮੁੱਖ ਮੰਤਰੀ ਦੀ ਉਥੇ ਤੁਹਾਨੂੰ ਪਤਾ ਹੀ ਹੈ ਸਰਦਾਰੀ ਆ, ਤਾਮ ਝਾਮ ਸਾਰਾ ਕੁਛ, ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ, ਟੈਕਸ ਪੇਅਰਸ ਨੂੰ ਪੈਸਾ ਪੈ ਰਿਹਾ, ਉਹਨਾਂ ਦੀਆਂ ਬੱਸਾਂ ਅੱਡੇ ਉੱਤੇ ਸੱਜਣ ਖੜੇ।
ਜੀ ਜੀ। ਹੂੰ।
ਜਸਵੰਤ ਸੰਦੀਲੇ ਨੇ ਕਿਹਾ ਸੀ ਸੱਜਣ ਤੇ ਅੱਡੇ ਤੇ ਖੜੇ ਨੇ ਤੇ ਜਿਹੜੀ ਲਾਰੀ ਆ ਉਹ ਜਾ ਕੇ ਇਹਨਾਂ ਦੀ ਰੈਲੀ 'ਚ ਖਲੋਤੀ ਆ।
ਜੀ।
ਤੇ ਪੰਜਾਬ ਹੈ ਜਿਹੜਾ ਉਹ ਖਲੋਤਾ ਹੈ ਹਾਸ਼ੀਏ ਤੇ ਕਿ ਬਣ ਕੀ ਰਿਹਾ।
ਜੀ ਜੀ।
ਜਦੋਂ ਰਾਜਾ ਵੜਿੰਗ ਤੋਦੇ ਰੈਲੀ ਕਰਦਾ ਤੇ ਇਹ ਫੋਟੋਆਂ ਪਾਉਂਦੇ ਸਨ ਕਿ ਹਾਏ ਰਾਜਾ ਵੜਿੰਗ ਦੀ ਰੈਲੀ ਦੇ ਵਿੱਚ ਸਰਕਾਰੀ ਬੱਸਾਂ, ਤੇ ਅੱਜ ਬਈ ਇਹ ਸਰਕਾਰੀ ਬੱਸਾਂ ਜਿਹੜੀਆਂ ਉਹ ਤੁਸੀਂ ਬੈ ਲੈ ਲਈਆਂ।
ਹੂੰ। ਜੀ ਜੀ।
ਹੁਣ ਇਹ ਕਹਿਣਗੇ ਕਿ ਅਸੀਂ ਕਿਰਾਇਆ ਦੇ ਦਿਆਂਗੇ, ਤੇ ਪਿਛਲੇ ਤੁਹਾਨੂੰ ਪਤਾ ਹੀ ਹੈ ਨਾ ਰੈਲੀਆਂ ਦੇ ਬਕਾਇਆਂ ਦੇ ਕਿੱਸੇ ਜਿਹੜੇ ਆ ਕਿੰਨੀ ਦੇਰ ਬਾਅਦ ਵੀ ਨਿਕਲਦੇ ਰਹੇ ਨੇ।
ਜੀ।
ਪਰ ਲੋਕਾਂ ਨੂੰ ਤੁਹਾਨੂੰ ਪਤਾ ਹੀ ਆ, ਤੰਗ ਕਰਕੇ ਆਪਣਾ ਮਸਲਾ ਹੱਲ ਕਰਨਾ ਇਹੀ ਰਾਜਨੀਤੀ ਦਾ ਦਸਤੂਰ ਆ। ਤਾਂ ਕੁੱਲ ਮਿਲਾ ਕੇ ਇਹ ਤਰਨ ਤਾਰਨ ਦੇ ਵਿੱਚ ਅੱਜ ਠਾਹ ਠਾਹ ਵੀ ਸ਼ੁਰੂ ਹੋ ਗਈ ਹੈ ਤੇ ਠਾਹ ਠਾਹ ਰੈਲੀਆਂ ਵੀ ਸ਼ੁਰੂ ਹੋ ਗਈਆਂ ਸਮਝੋ।
ਹੂੰ।
ਅੱਜ ਉਹਨਾਂ ਨੇ ਉਮੀਦਵਾਰ ਐਲਾਨ ਦਿੱਤਾ। ਮੈਂ ਤੁਹਾਨੂੰ ਕਿਹਾ ਸੀਗਾ ਕਿ ਮੈਂ ਵੀ ਅਗਲੇ ਹਫਤੇ ਦੀ ਸ਼ੁਰੂਆਤ ਦੇ ਵਿੱਚ ਇਹ ਤਰੀਕ ਜਿਹੜੀ ਹੈ ਜ਼ਿਮਨੀ ਚੋਣ ਦੀ ਉਹ ਐਲਾਨ ਦਿੱਤੀ ਜਾਏਗੀ।
ਜੀ।
ਪਰ ਜੋ ਵੀ ਹੋ ਰਿਹਾ, ਜਿਸ ਤਰ੍ਹਾਂ ਵੀ ਹੋ ਰਿਹਾ, ਕਿਸੇ ਪੱਖ ਤੋਂ ਵੀ, ਚਾਹੇ ਉਹ ਫਾਇਰਿੰਗ ਦੇ ਵਿੱਚ ਆਮ ਆਦਮੀ ਪਾਰਟੀ ਵਾਲਾ ਕੋਈ ਜ਼ਖਮੀ ਹੋਵੇ, ਚਾਹੇ ਉਹ ਕੋਈ ਹੋਰ ਦੂਸਰਾ, ਬਈ ਨਾ ਤਾਂ ਉਹ ਚੰਗਾ, ਨਾ ਆ ਜਿਹੜਾ ਤੁਸੀਂ ਸਰਕਾਰੀ ਤਾਮ ਝਾਮ, ਸਰਕਾਰੀ ਮਸ਼ੀਨਰੀ, ਅਮਲਾ ਫਾਈਲਾ ਇਸਤੇਮਾਲ ਕਰ ਰਹੇ ਜੇ ਆਪਣੀ ਸਿਆਸਤ ਵਾਸਤੇ, ਨਾ ਹੀ ਇਹ ਰੀਤ ਚੰਗੀ ਆ ਤੇ ਨਾ ਹੀ ਆਹ ਰੀਤ ਚੰਗੀ ਆ ਕਿ ਉਹ ਵਿਚਾਰੇ ਦਰੀਆਂ ਵਿਛਾਉਂਦੇ ਰਹੇ ਨੇ, ਅਸੀਂ ਦਰੀਆਂ ਵਿਛਾਉਂਦੇ ਰਹੇ ਝਾੜ ਕੇ ਤੇ ਤੁਸੀਂ ਲੀਡਰ ਗਵਾਂਢੋਂ ਮੰਗ ਲੈ।
ਹੂੰ। ਜੀ। ਬਿਲਕੁਲ। ਹੂੰ।
ਬਈ ਗੱਲ ਇਹ ਆ ਕਿ ਤੁਸੀਂ ਤੇ ਲੀਡਰ ਗਵਾਂਢੋਂ ਮੰਗ ਲਏ ਆ, ਇਹ ਵੀ ਰੀਤ ਚੰਗੀ ਨਹੀਂ।
ਹਾਂ ਜੀ। ਹੂੰ।
ਕੁੱਲ ਮਿਲਾ ਕੇ ਇਹ ਜਿਹੜੀ ਰੀਤ ਆ, ਦਸਤੂਰ ਆ, ਇਸ ਨੂੰ ਤੋੜਨ ਦੀ ਜ਼ਰੂਰਤ ਆ। ਪਰ ਜਿਹੜੇ ਤੋੜਨ ਆਏ ਸੀਗੇ ਉਹਨਾਂ ਨੇ ਹੁਣ ਰਿਸ਼ਤੇ ਇਸ ਤਰ੍ਹਾਂ ਦੇ ਜੋੜ ਲਏ ਆ ਕਿ ਇਹ ਫੈਵੀਕੋਲ ਕਾ ਪੱਕਾ ਜੋੜ ਹੈ, ਟੁੱਟੇਗਾ ਨਹੀਂ ਬਾਈ।
ਟੂਟੇਗਾ ਨਹੀਂ, ਕੀ ਬਾਤ ਹੈ ਜੀ। ਅ, ਅਵਤਾਰ ਸਿੰਘ ਜੀ ਸ਼ੁਕਰੀਆ ਜੀ। ਇਹ ਕਹਿ ਰਹੇ ਨੇ ਕਿ ਇਹਨਾਂ ਲੀਡਰਾਂ ਲਈ ਕਹਿੰਦੇ ਲੋਕ ਆਪਣੇ ਸਿਰ ਕਿਉਂ ਪੜਵਾਉਂਦੇ ਨੇ ਜੀ, ਇੰਨੇ ਕੁ ਸਿਆਣੇ ਹੋਣਾ ਚਾਹੀਦਾ। ਤੇ ਖੈਰ ਇੱਕ ਮਿੱਤਰ ਹੋਰ ਮੀਤ ਢਿੱਲੋਂ ਜੀ, ਮੀਤ ਸਿੱਧੂ ਜੀ, ਇਹਨਾਂ ਦਾ ਇੱਕ ਕਮੈਂਟ ਹੈ, ਕਹਿੰਦੇ ਰਾਜਸਥਾਨ ਗੁਰਦੁਆਰਾ ਸਾਹਿਬ ਦੇ ਵਿੱਚ ਕੀ ਵਿਵਾਦ ਪਿਆ ਜੀ, ਉਹਦੇ ਬਾਰੇ ਜਾਣਕਾਰੀ ਹੈ ਤੇ ਦੱਸਿਓ ਜੀ।
ਨਹੀਂ, ਮੇਰੇ ਕੋਲ ਕੋਈ ਜਾਣਕਾਰੀ ਨਹੀਂ ਸੀ ਇਸ ਮੁਤਲਕ।
ਜੀ। ਅ, ਇੱਕ ਸਹਿਜਪਾਲ ਸਿੰਘ ਜੀ ਹੋਰਾਂ ਦਾ ਆਪਾਂ ਕਮੈਂਟ ਪੜ੍ਹ ਲੈਂਦੇ ਹਾਂ ਜੀ। ਇਹ ਕਹਿੰਦੇ ਕਿ ਅ, ਵਿਰਸਾ ਸਿੰਘ ਵਲਟੋਹਾ ਜੀ ਕਹਿੰਦੇ ਸੀ ਕਿ ਰੈਲੀ ਸਰਕਾਰੀ ਖਰਚੇ ਤੇ ਕਰਾਂ ਕਰਨਗੇ ਹਰਮੀਤ ਸੰਧੂ ਨੇ ਪੋਸਟ ਵੀ ਪਾਈ ਸੀ, ਕਹਿੰਦੇ ਬਾਅਦ ਦੇ ਵਿੱਚ ਡਿਲੀਟ ਕਰਤੀ ਆ। ਤੇ ਇੱਕ ਰਾਜਕੁਮਾਰ ਜੀ ਦਾ ਕਮੈਂਟ ਹੈ ਜੀ, ਬਾਰਾਂ ਹਜ਼ਾਰ ਪੰਜ ਸੌ ਉਣਾਹਠ ਕਰੋੜ ਲੱਭ ਗਿਆ ਜਾਂ ਨਹੀਂ ਕੇਂਦਰ ਸਰਕਾਰ ਵਾਲਾ, ਤੇ ਕੋਈ ਪੁੱਛਣ ਵਾਲਾ ਨਹੀਂ, ਐਲਾਨ ਆਪਣੇ ਉਮੀਦਵਾਰ ਦਾ ਕੀਤਾ ਤੇ ਖਰਚਾ ਜਨਤਾ ਉੱਤੇ ਕਿਉਂ ਪਾ ਰਹੇ ਨੇ, ਜੋਰਾਵਰ ਢਿੱਲੋਂ ਜੀ ਕਹਿ ਰਹੇ ਨੇ ਜੀ।
ਇਹ ਸਵਾਲ ਹੋਣੇ ਚਾਹੀਦੇ ਆ, ਇਹ ਸਵਾਲ ਸਰਕਾਰ ਤੋਂ ਹੋਣੇ ਚਾਹੀਦੇ ਆ ਕਿ ਇਸ ਸਿਸਟਮ ਨੂੰ ਤੇ ਰੱਦ ਕਰਕੇ ਲੋਕਾਂ ਨੇ ਸਰ ਹੱਦ ਕਰਕੇ ਤੁਹਾਨੂੰ ਵੋਟਾਂ ਪਾਈਆਂ, ਹੱਦ ਹੀ ਕਰਤੀ।
ਜੀ। ਹੂੰ, ਬਿਲਕੁਲ ਬਿਲਕੁਲ, ਵੋਟਾਂ ਦੀ ਹੱਦ
ਠੀਕ ਹੈ ਜੀ, ਤੁਸੀਂ ਉਸ ਸਿਸਟਮ ਦੀ ਪੂਛ ਹਾਲੇ ਵੀ ਨਹੀਂ ਛੱਡ ਰਹੇ ਤੇ ਤੁਸੀਂ ਤੇ ਸਗੋਂ ਉਹਨਾਂ ਦੇ ਨਾਲੋਂ ਵੀ ਕਹਿ ਲਓ ਕਿ ਦਿਲ ਤੋੜੂ ਸਾਬਤ ਹੋ ਰਹੇ ਹੋ।
ਜੀ।
ਤੇ ਤੁਹਾਨੂੰ ਪਤਾ ਨਾ, ਕੱਲਾ ਲੋਕਾਂ ਦਾ ਦਿਲ ਨਹੀਂ ਟੁੱਟਦਾ ਇਹਨਾਂ ਚੀਜ਼ਾਂ ਤੋਂ, ਸਰ ਵਿਸ਼ਵਾਸ ਵੀ ਟੁੱਟਦਾ ਹੈ।
ਜਦੋਂ ਦਿਲ ਟੁੱਟਦਾ, ਵਿਸ਼ਵਾਸ ਟੁੱਟਦਾ, ਤਾਂ ਸਮਝ ਲਓ ਰਿਸ਼ਤਾ ਆਪਣੇ ਆਪ ਹੀ ਟੁੱਟਦਾ।
ਬਿਲਕੁਲ ਜੀ।
ਰਿਸ਼ਤਾ ਨਹੀਂ ਕਾਇਮ ਰਹਿ ਸਕਦਾ ਜਿੱਥੇ ਯਕੀਨ ਹੀ ਟੁੱਟ ਗਿਆ। ਯਕੀਨ ਦੇ ਨਾਲ ਦਿਲ, ਦੋਨੇ ਚੀਜ਼ਾਂ ਟੁੱਟ ਗਈਆਂ, ਰਿਸ਼ਤਾ ਕਾਹਦਾ ਰਹਿ ਜਾਏਗਾ?
ਬਿਲਕੁਲ, ਉਹ ਤੇ ਅੰਦਰੋਂ ਜਿਵੇਂ ਕਹਿ ਲਓ ਕਿ ਨੀਂਹ ਖੋਖਲੀ ਹੋ ਜਾਂਦੀ ਹੈ ਤੇ ਉਹਨੇ ਅੰਤ ਨੂੰ ਡਿੱਗਣਾ ਹੀ ਹੁੰਦਾ।
ਬਿਲਕੁਲ। ਸੋ ਇਸ ਕਰਕੇ ਤੁਹਾਡੇ ਨਾਲ ਰਿਸ਼ਤਾ ਜਨਤਾ ਨੇ ਬਹੁਤ ਜਜ਼ਬਾਤੀ ਹੋ ਕੇ ਗੰਢਿਆ ਸੀਗਾ, ਪਰ ਉਸ ਰਿਸ਼ਤੇ ਦੀ ਕਦਰਦਾਨੀ ਹੁਣ ਕਿੰਨੀ ਕੁ ਕੀਤੀ ਜਾ ਰਹੀ ਆ, ਇਹ ਤੇ ਲੋਕ ਹੀ ਦੱਸ ਸਕਦੇ ਆ ਸਭ।
ਜੀ। ਬਿਲਕੁਲ ਜੀ, ਬਹੁਤ ਬਹੁਤ ਸ਼ੁਕਰੀਆ ਦੋਸਤੋ, ਬਹੁਤ ਮਿਹਰਬਾਨੀ ਤੁਹਾਡੀ ਸਾਰੇ ਦੋਸਤਾਂ ਦੀ ਨਾਲ ਜੁੜਨ ਵਾਸਤੇ। ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ, ਦੋਸਤਾਂ ਮਿੱਤਰਾਂ ਦੇ ਨਾਲ ਸਾਂਝਾ ਕਰ ਦਿਓ, ਦੋਸਤ ਮਿੱਤਰਾਂ ਨੂੰ ਨਾਲ ਜੋੜ ਲਵੋ, ਗੱਲਾਂ ਉਹਨਾਂ ਤੱਕ ਵੀ ਪਹੁੰਚ ਜਾਣ, ਜਾਣਕਾਰੀਆਂ ਉਹਨਾਂ ਤੱਕ ਵੀ ਪਹੁੰਚ ਜਾਣ। ਸੋ ਫਿਰ ਕੋਈ ਅੱਧੇ ਪ੍ਰੋਗਰਾਮ ਦੇ ਵਿੱਚ ਜੁੜਦਾ ਤੇ ਉਹ ਦੁਬਾਰਾ ਸਵਾਲ ਕਰਦਾ ਕਿ ਇਹ ਖਬਰ ਬਾਰੇ ਜਾਂ ਇਹਦੇ ਬਾਰੇ ਜਾਣਕਾਰੀ ਦਿਓ, ਤੇ ਕਈ ਵਾਰੀ ਪ੍ਰੋਗਰਾਮ ਲੰਘ ਚੁੱਕਿਆ ਹੁੰਦਾ। ਸੋ ਇੰਨਾ ਕੁ ਕਸ਼ਟ ਕਰਿਆ ਕਰੋ, ਪ੍ਰੋਗਰਾਮ ਨੂੰ ਸੁਣਦੇ ਸੁਣਦੇ ਨਾਲ ਨਾਲ ਸ਼ੇਅਰ ਵਾਲਾ ਬਟਨ ਵੀ ਮਾੜਾ ਜਿਹਾ ਦੱਬ ਦਿਆ ਕਰੋ।